ਕਰ ਲਈ ਸੀਗੀ, ਕਹਿੰਦੇ ਕਿ ਤੁਸੀਂ ਆ ਜਾਓ, ਗਿਆਰਾਂ ਵਜੇ ਤੱਕ ਆ ਜਾਓ।
ਹਾਂ। ਹਾਂਜੀ।
ਤੇ ਆਪਾਂ ਹੁਣ ਚੱਲੇ ਹਾਂ।
ਮੈਡਮ ਕਹਿੰਦੇ ਗਿਆਰਾਂ ਵਜੇ ਤੱਕ ਆ ਜਾਓ। ਸੋ ਤੇ ਹੁਣ ਗਿਆਰਾਂ ਵੱਜ ਗਏ ਆ, ਗਿਆਰਾਂ ਵੱਜ ਹੀ ਗਏ ਆ ਨਾ।
ਹਾਂਜੀ।
ਲਓ ਜੀ, ਨਿਊ ਹਸਤੀਆਂ ਨਾਲ ਆਪਾਂ ਫੇਰ ਤੋਂ ਮਿਲਦੇ ਹਾਂ। ਜਿਹਨੇ ਲਾਈਕ ਕਰ ਲਓ, ਸ਼ੇਅਰ ਕਰ ਲਓ, subscribe ਕਰ ਲਓ। ਅੱਜ ਪਤਾ ਨਹੀਂ ਜਨਤਾ ਤਿਆਰ ਵਿਆਰ ਹੋ ਕੇ ਕਿੱਥੇ ਚੱਲੀ ਆ। ਚਲੋ ਦੇਖਦੇ ਹਾਂ ਆਪਾਂ ਕਿੱਥੇ ਜਾਂਦੀ ਆ ਜਨਤਾ ਅੱਜ।
ਕਹਿੰਦੇ ਡਾਕਟਰ ਕੀ ਹਿਸਾਬ ਕਿਤਾਬ ਆ। ਸੋ ਤੇ ਸਕੈਨਿੰਗ ਕਰਾਉਂਦੇ ਕਰਾਉਂਦੇ ਆ, ਦੇਖਦੇ ਆ ਸਕੈਨਿੰਗ 'ਚ ਕੀ ਹਿਸਾਬ ਕਿਤਾਬ ਆ, ਡਾਕਟਰ ਕੀ ਆਖਦੇ ਆ।
ਹਾਏ ਰੱਬਾ, ਮਹਾ ਪਤਾ ਨਹੀਂ ਕਿੱਥੇ ਜਾਂਦੇ ਨੇ ਤਿਆਰ ਵਿਆਰ ਹੋ ਕੇ। ਜਾਂਦੇ ਹਾਂ ਅਸੀਂ ਸਕੈਨ ਕਰਾਉਣ, ਕੀ ਹਿਸਾਬ ਕਿਤਾਬ ਆ। ਇਹ ਕਿਹਦੀ ਸਕੈਨ ਕਰਾਉਣ ਜਾਂਦੇ ਨੇ, ਕਿਵੇਂ ਰੌਲਾ ਪਾਈ ਜਾਂਦੇ ਨੇ। ਭੰਡ ਪਿੱਟਣੀ ਜ਼ਰੂਰੀ ਹੁੰਦੀ ਆ? ਦੱਸਣਾ ਜ਼ਰੂਰੀ ਹੁੰਦਾ? ਚੁੱਪਚਾਪ ਵੀ ਜਾ ਸਕਦੇ ਹੋ ਵੀ ਸਕੈਨ ਕਰਾਉਣ ਜਾਂਦੇ ਹਾਂ।
ਜੀ ਲੋ ਜੀ, ਆਪਾਂ ਹਸਪੀਟਲ ਦੇ ਲਾਗੇ ਆ ਗਏ ਆ। ਸੋ ਤੇ ਹੁਣ ਆਪਾਂ ਜਾਣਾ ਹਸਪੀਟਲ ਤੇ ਤੇ ਦੇਖਦੇ ਆ ਵੀ ਡਾਕਟਰ ਸਕੈਨਿੰਗਾਂ ਸਕੂਨਿੰਗਾਂ ਦਾ ਕੀ ਕਹਿੰਦੇ।
ਸਾਨੂੰ ਤਾਂ ਪਤਾ ਹੀ ਨਹੀਂ ਸੀਗਾ ਵੀ ਤੁਸੀਂ ਹੋਸਪਿਟਲ ਦੇ ਲਾਗੇ ਆ ਗਏ ਹੋ, ਨੇੜੇ ਆ ਗਏ ਹੋ। ਸਕੈਨਾਂ ਸਕੂਨਾਂ ਕਰਾ ਕੇ ਦੇਖਦੇ ਹਾਂ ਡਾਕਟਰ ਕੀ ਕਹਿੰਦਾ। ਹੋਰ ਹੁਣ ਡਾਕਟਰ ਨੇ ਉੱਥੇ ਕੋਈ ਸਪੈਸ਼ਲ ਗੱਲ ਕਹਿਣੀ ਆ? ਸਕੈਨ ਕਰਾਉਣ ਆਏ ਆ, ਭੰਡ ਪਿੱਟਣੀ ਜ਼ਰੂਰੀ ਹੁੰਦੀ ਆ? ਹੋਰ ਵੀ ਬਲੋਕ ਹੁੰਦੇ ਨੇ ਕਈ ਤਰ੍ਹਾਂ ਦੇ, ਬਣਾ ਸਕਦੇ ਹੋ। ਸਕੈਨ ਕਰਾਉਣਾ ਆ, ਸਕੈਨ ਕਰਾਉਣਾ ਆ।
ਮੈਡਮ ਨੇ ਸਾਨੂੰ ਉਹ ਆਪਣੀ ਸਕੈਨਿੰਗ ਦਾ ਉਹ ਦੇਣਾ ਆ, ਸਲਿੱਪ ਦੇਣੀ ਆ, ਸਕੈਨਿੰਗ ਸਲਿੱਪ ਲੈਣੀ ਥੱਲੇ ਮੈਡਮ ਤੋਂ।
ਉਹ ਭਾਈ ਸੁਣ ਲਿਆ, ਸੁਣ ਲਿਆ, ਸੌ ਵਾਰ ਤਾਂ ਤੈਂ ਆਖ ਦਿੱਤਾ ਵੀ ਅਸੀਂ ਸਕੈਨ ਕਰਾਉਣ ਆਏ ਹਾਂ। ਹੁਣ ਲਿਖ ਕੇ ਦੇਵੇਂਗਾ ਤਾਂ ਯਕੀਨ ਆਊਗਾ ਸਾਨੂੰ ਵੀ ਤੂੰ ਸਕੈਨ ਕਰਾਉਣ ਆਇਆ। ਉਹ ਬਾਬਾ ਹੱਥ ਬੰਨੇ ਤੇਰੇ ਮੂਹਰੇ, ਕਰਾ ਲਾ ਤੂੰ ਸਕੈਨ ਸਕੂਨ, ਦੇਖ ਲੈ ਕੀ ਆਉਂਦਾ ਏ। ਸਮਝ ਨਹੀਂ ਆਉਂਦੀ ਯਾਰ, ਬਲੌਗ ਕੀ ਬਣਾਈ ਜਾਂਦੇ ਨੇ, ਕੀ ਸਿੱਖਿਆ ਦਿੰਦੇ ਹੋ ਤੁਸੀਂ ਦੁਨੀਆ ਨੂੰ। ਸਕੈਨ ਕਰਾਉਣ ਆਏ ਆ, ਕੋਈ ਉੱਲਾ ਵੀ ਕੋਈ ਚੀਜ਼ ਹੁੰਦੀ ਆ, ਹਰ ਇੱਕ ਚੀਜ਼ ਦਿਖਾਉਣੀ ਜ਼ਰੂਰੀ ਹੁੰਦੀ ਆ।
ਤੇ ਤੁਸੀਂ ਮਤਲਬ ਪੰਦਰਾਂ ਵੀਹ ਮਿੰਟ ਤੱਕ ਆਇਓ ਦੁਬਾਰਾ, ਫਿਰ ਆਪਾਂ ਤੁਹਾਡੀ ਸਕੈਨਿੰਗ ਕਰ ਦਾਂਗੇ। ਤੇ ਮਨਵੀਰ ਕਹਿੰਦਾ ਮੈਨੂੰ ਲੱਗੀ ਭੁੱਖ, ਇਹਨੂੰ ਮੈਂ ਬਰਗਰ ਕਰਾਤਾ ਆਲੂ ਟਿੱਕੀ ਦਾ, ਅੱਜ ਜਿਹੜਾ ਹੁੰਦਾ ਸੱਠ ਰੁਪਏ ਦਾ।
ਲਓ ਜੀ ਲਓ, ਅਸੀਂ ਤਾਂ ਕਦੇ ਦੇਖਿਆ ਹੀ ਨਹੀਂ ਬਰਗਰ। ਹਾਏ ਇੰਨਾ ਮਹਿੰਗਾ ਬਰਗਰ, ਸੱਠ ਰੁਪਈਏ ਦਾ ਬਰਗਰ ਖਵਾਤਾ ਮੁੰਡੇ ਨੂੰ ਤੈਂ। ਹੇ ਰਾਮ, ਇੰਨਾ ਮਹਿੰਗਾ, ਫਿਰ ਕਰਜ਼ਾ ਚੜ੍ਹ ਜੂ ਸਿਰ, ਇੰਨਾ ਮਹਿੰਗਾ ਬਰਗਰ ਲੈ ਤਾ ਮੁੰਡੇ ਨੂੰ। ਅਸੀਂ ਤਾਂ ਕਦੇ ਸੋਚਿਆ ਵੀ ਨਹੀਂ ਸੀ ਵੀ ਇੰਨਾ ਮਹਿੰਗਾ ਅਸੀਂ ਖਾਵਾਂਗੇ ਕਦੇ ਬਰਗਰ। ਲਓ ਜੀ, ਉਮੀਦ ਕਰਦੀ ਹਾਂ ਅੱਜ ਦੀ ਕੁੱਤੇ ਖਾਣੀ ਤੁਹਾਨੂੰ ਵਧੀਆ ਲੱਗੀ ਹੋਊ, ਪਸੰਦ ਆਈ ਹੋਊ। ਲਾਈਕ ਕਰ ਲਿਓ, ਚੈਨਲ ਨੂੰ ਸ਼ੇਅਰ ਕਰ ਲਿਓ, subscribe ਕਰ ਲਿਓ। ਮਿਲਾਂਗੇ ਅਗਲੀ ਨਿਊ ਵੀਡੀਓ ਨਾਲ, ਜਦ ਤੱਕ ਲਈ ਬਾਏ ਬਾਏ।